ਹੰਕਾਰ ਦੇ ਹੱਸਦਾ ਸੋਪਾ ਆਪਣੀ ਲੋਹੇ ਨੂੰ ਦੱਸਦਾ ਤੇ ਮੈਂ ਕੋਲ ਅਮੀਰਾਂ ਦੇ ਵਸਦਾ ਤੂੰ ਰਹਿਣਾ ਕੋਲ ਗਰੀਬਾਂ ਦੇ ਬੜੇ ਤੇਰੇ ਮੇਰੇ ਫਰਕ ਨਸੀਬਾਂ ਦੇ ਓਏ ਆਖਿਆ ਮਦਨ ਸੁਣ ਮੇਰੇ ਮੇਰੇ ਤੇਰੇ ਨਾਲੋਂ ਭਾਗੀ ਉਤੇਰੇ ਓਏ ਮੈਂ ਪਾਸੇ ਬੰਨ ਦੂੰ ਤੇਰੇ ਜੇ ਮੈਂ ਕੁੱਟਾ ਨਾ ਜੇ ਮੈਂ ਕੁੱਟਾ ਨਾ ਤੇ ਤੇਰਾ ਕੋਈ ਗਹਿਣਾ ਨਾ ਬਣੇ ਤੈਨੂੰ ਕੋਲ ਅਮੀਰਾਂ ਦੇ ਰਹਿਣਾ ਨਾ ਬਣੇ ਬੜਾ ਤੇਰਾ ਮੇਰਾ ਫਰਕ ਹੈ ਮੁੱਲ ਦਾ ਤੂੰ ਕੌਡੀਆਂ ਦੇ ਪਾ ਤੁਲਦਾ ਤੇ ਨਿਤ ਰਹਿਣਾ ਏ ਮਿੱਟੀ ਦੇ ਵਿੱਚ ਰੁੱਲਦਾ ਮੇਰਾ ਵਾਸਾ ਵਿੱਚ ਪਟਾਰਾਂ ਦੇ ਮੈਂ ਰਹਿਂਦਾ ਕੋਲ ਸਰਦਾਰਾ ਸੁਣ ਲੈ ਭਾਈ ਲੋਏ ਆਖਿਆ ਓਏ ਸੁਣ ਲੈ ਭਾਈ ਇਹ ਤੂੰ ਕੀ ਕੀਤੀ ਵੜਾਈ ਜਮੇ ਮਿੱਟੀ ਵਿੱਚੋਂ ਮੇਰੀ ਮਾਈ ਮੈਂ ਮਿੱਟੀ ਵਿੱਚ ਰੋਲ ਕੰਮ ਕੱਢ ਜਾਂਦਾ ਤੇਰੇ ਵੱਡੇ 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 ਢੇਲੇ ਵੱਡ ਜਾਂਦਾ ਮੇਰੇ ਬਣਦੇ ਕੀਮਤੀ ਪਾਤਰ ਤੇ ਕਈ ਮੇਰੇ ਖਣੋ ਫਿਰਦੇ ਆਤਰ ਤੇਰੇ ਬਣਦੇ ਰੰਬੇ ਦਾ ਦਾਤਰ ਮੇਰੇ ਬਣਦੇ ਕੀਮਤੀ ਕੱਪ ਲੋਇਆ ਵਰਲਡ ਕੱਪ ਵਾਲੇ ਮੇਰੇ ਬਣਦੇ ਕੀਮਤੀ ਕੱਪ ਲੋਇਆ ਜਰਾ ਜਿੰਨੀ ਨਾ ਸਮਝੀ ਗੱਪ ਲੋਇਆ ਮੈਂ ਧਰਤੀ ਤੋਂ ਪਾਣੀ ਪਾਣੀ ਥੱਲੇ ਚਲ ਗਿਆ ਪੰਜਾਬ ਚ ਜੇ ਮੈਂ ਪਾਣੀ ਨਾ ਕੱਢਾਂ ਤੇਰੇ ਵਰਗੇ ਧਿਆਏ ਹੀ ਮਰ ਜਾਣਾ ਮੈਂ ਧਰਤੀ ਤੋਂ ਪਾਣੀ ਕੱਢਾਂ ਵੱਡੇ ਵੱਡੇ ਦਰਖਤ ਕਈ ਵੱਡਾ ਆ ਕੀ ਕੋਈ ਪਹਾੜ ਨਾ ਛਟਾਂ ਮੇਰੇ ਬਣਦੇ ਜੰਗੀ ਹੱਥ ਹਾਰ ਵੱਡਿਓ ਜਿੰਨਾ ਅੱਗੇ ਝੁਕਣ ਨਰ ਨਾਰ ਵੱਡੇ ਮੇਰੇ ਵਿੱਚ ਜੜੀ ਹੀਰੇ ਪੰਨੇ ਬਾਦਸ਼ਾਹਾਂ ਨੇ ਸਿਰਾਂ ਦੇ ਵਿੱਚ ਬੰਨੇ ਮੈਂ ਸਤ ਕੀਆਂ ਦੇ ਪੰਨੇ ਵੱਡੇ ਵੱਡਿਆਂ ਮੈਂ ਦਿਲ ਮੈਂ ਡਲਾ ਜਾਂਦਾ ਜਦ ਉਂਗਲਾ 'ਚ ਛਾਪਾਂ ਵਖਾ ਜਾਂਦਾ ਰਾਵਣ ਕੋਲੇ ਸੀ ਸੋਨਾ ਸੱਜਣਾ ਨਾ ਰਾਵਣ ਕੋਲੇ ਸੀ ਸੋਨਾ ਉਹਨਾਂ ਕਿਸੇ ਕੋਲ ਨਹੀਂ ਹੋਣਾ ਅੰਤ ਪਿਆ ਉਸ ਨੂੰ ਰੋਣਾ ਸੋਹਣੇ ਦੇ ਮਾਲਕ ਹਾਰ ਜਾਂਦੇ ਲੋਹੇ ਦੇ ਮਾਲਕ ਮਾਰ ਜਾਂਦੇ ਜਿਸ ਬਹੁਤਾ ਸੋਨਾ ਪਾਇਆ ਤੇ ਲੋਕੀ ਆਖਦੇ ਵਲਈਤੀਆ ਆਇਆ ਹੋਵੇ ਰਾਤਰ ਦੂਨ ਸਵਾਇਆ ਹੋਵੇ ਸੋਨਾ ਧੰਨ ਅਪਰੀ ਅਪਾਰ ਮਿਲੇ ਹੋਵੇ ਸੋਨਾ ਪਦਮਨੀਨਾਰ ਮਿਲੇ ਲੋਏ ਆਖਿਆ ਓਏ ਸੁਣ ਲੈ ਸ਼ਕੀਨਾ ਲੋਏ ਆਖਿਆ ਓਏ ਸੁਣ ਲੈ ਸ਼ਕੀਨਾ ਮੇਰੀਆਂ ਬਣੀਆਂ ਸੁੰਦਰ ਮਸ਼ੀਨਾ ਮੈਥੋਂ ਡਰਦੇ ਮੰਨਣ ਕਈ ਇਨਾ ਤੋਪਾਂ ਟੈਂਕਾਂ ਤੇ ਫੈਰੀ ਰਹਾੜ ਬਣਿਓ ਗੰਨਰਾ ਫੋਲਾ ਗੰਨਰਾ ਫੋਲਾ ਤੇ ਜੰਗੀ ਸਾਡ ਬਣੇ ਸੋਨਾ ਫੇਰ ਲੋਹੇ ਨੂੰ ਕਹਿੰਦਾ ਮੈਂ ਕੋਮਲ ਹੱਥਾਂ ਦੇ ਵਿੱਚ ਰਹਿੰਦਾ ਆ ਪਹਿਣਾ ਇਹਦੇ ਨਾਲ ਡਾਕਟਰ ਸਾਹਿਬ ਜਿਆਦਾ ਹੀ ਪਿਆਰ ਕਰਦਿਆਂ ਭਵੇਂ ਝੂਠਾ ਹੀ ਪਾਉਣਾ ਸੋਨਾ ਫੇਰ ਲੋਹੇ ਨੂੰ ਕਹਿੰਦਾ ਮੈਂ ਕੋਮਲ ਹੱਥਾਂ ਦੇ ਵਿੱਚ ਰਹਿੰਦਾ ਤੇ ਤੈਨੂੰ ਕੰਮ ਸਖਤ ਹੈ ਪੈਂਦਾ ਤਾਈਓ ਸੜਿਆ ਤੂੰ ਰਹਿਣਾ ਕੈਰਾ ਚ ਤੈਨੂੰ ਲਾਉਂਦੇ ਪਸ਼ੂਆਂ ਅਧਿਆ ਪੈਰਾਂ ਤੇ ਦੇ ਸੂਰਮੇ ਆਦਰ ਮੈਨੂੰ ਢਾਗ ਤੇ ਚੁੱਕਣ ਬਹਾਦਰ ਆ ਫੌਜੀ ਵੀਰ ਬੈਠੇ ਨਾ ਸਾਹਮਣੇ ਕਿੰਨਾ ਮਨੁਸ਼ੀਅਨ ਲੈ ਕੇ ਪਹਾੜ ਚੜ ਜਾਂਦੇ ਆ ਮੇਰਾ ਕਰ ਦੇ ਸੂਰਮੇ ਆਦਰ ਮੈਨੂੰ ਢਾਗ ਤੇ ਚੁੱਕ ਨ ਬਾਹਦਰ ਤੇਰਾ ਹੁੰਦਾ ਹੀ ਬੜਾ ਨਰਾਦਰ ਤੇਰੇ ਭਾਨਿਆਂ ਚ ਲੋਕ ਕਈ ਹੱਕਦੇ ਨੇ ਮੈਨੂੰ ਹੱਥ ਫੜਿਓ ਨੇ ਆਵੇ ਜਥੇਦਾਰ ਤਿਆਰ ਬਰ ਤਿਆਰ ਬੈਠੇ ਨੇ ਤਲਵਾਰਾਂ ਹੱਥ ਵਿੱਚ ਲੈ ਕੇ ਮੈਨੂੰ ਹੱਥ ਫੜਿਓ ਨੇ ਬੱਕਦੇ ਨੇ ਮੇਰਾ ਟੋਲਾ ਦੇ ਕਿਸੇ ਰੁੱਢਾ ਲੱਭ ਜਾਏ ਮੇਰਾ ਟੋਲਾ ਦੇ ਕਿਸੇ ਰੁੱਢਾ ਲੱਭ ਜਾਏ ਨਹੀਂ ਦੱਸਦਾ ਜੇ ਦਾ ਪੂਰਾ ਫੱਪ ਦੇ ਮੈਨੂੰ ਤਾਕਤ ਬਖਸ਼ੀ ਰੱਬ ਦੇ ਮੇਰੇ ਟੋਲੇ ਨੂੰ ਫਿਰਨ ਲਗਾਉਂਦੇ ਕਈ ਤੇਰੇ ਕਿਲੋ ਨੂੰ ਤੇਰੇ ਕਿਲੋ ਨੂੰ ਹੱਥ ਨਾ ਲਾਉਂਦੇ ਕਈ ਉਹ ਗੱਲ ਸੋਹਣਿਆ ਤੂੰ ਦਿਲ ਚੋਂ ਕੱਢ ਦੇ ਲੋਬੀ ਬੰਦੇ ਨਹੀਂ ਸੁਈ ਮੇਰੀ ਛੱਡ ਦੇ ਬਗੀਚਾ ਸਹੋਂ ਤੋਲਿਆਂ ਦੀਆਂ ਗੱਲਾਂ ਕਰਦਾ ਐ ਇੱਥੇ ਇਸ ਮੈਕੀਏ ਨਲਕੇ ਦੀਆਂ ਹੱਥੀਆਂ ਨੇ ਓ ਛੱਡ ਦੇ ਗੱਲ ਸੋਹਣਿਆ ਤੂੰ ਦਿਲ ਚੋਂ ਕੱਢ ਦੇ ਲੋਬੀ ਬੰਦੇ ਨਹੀਂ ਸੁਈ ਮੇਰੀ ਛੱਡ ਦੇ ਤੇਰੇ ਬਦਲੇ ਮੇਰੇ ਨਾਲ ਬੰਦੇ ਵੱਧ ਦੇ ਮੇਰੀ ਕਦਰ ਸੂਰ ਮੇ ਪਾਉਂਦੇ ਨੇ ਮੈਨੂੰ ਰਣ ਦੇ ਗਾਟੇ ਫਿਰ ਤਲਵਾਰਾਂ ਹੀ ਲਾਉਂਦੀਆਂ ਮੈਨੂੰ ਰਣ ਦੇ ਵਿੱਚ ਜਮਾਉ ਰੇ ਦੀ ਸੋਨਾ ਜਿੱਤਿਆ ਤੇ ਲੋਹਾ ਹਾਰ ਗਿਆ ਓ ਪਿਆਰੀ ਸੋਨਾ ਜਿੱਤਿਆ ਤੇ ਲੋਹਾ ਹਾਰ ਗਿਆ ਲੋਹਾ ਰਾਜੀ ਨਾਵਾ ਸੋਨੇ ਨਾਲ ਕਰ ਗਿਆ ਛੰਦ ਬਲੀ ਸੋਨੇ ਹੰਗ ਸਿੰਘ ਪਰ ਗਿਆ ਲੋਹਾ ਸੋਨੇ ਨਾਲ ਤੇ ਸੋਨਾ ਫੱਪੇ ਲੋਹੇ ਨਾਲ ਕੰਮ ਦੁਹਾ ਬਿਨਾ ਪੂਰਾ ਹੋਵੇ ਨਾ ਦਿੱਤ ਸਰਬ ਲੋਹੇ ਦੀ ਹੋਈ ਉਹ ਸੱਜਣਾ ਦਿੱਤ ਸਰਬ ਲੋਹੇ ਦੀ ਹੋਈ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਵੀ ਕਿਹਾ ਹੈ ਕਿ ਸਰਬ ਲੋਹਾਂ ਪਿਆਰ ਕਰੋ ਦਿੱਤ ਸਰਬ ਲੋਹੇ ਦੀ ਹੋਈ ਹੋਏ ਹੰਗ ਤਾਂ ਸੋਣੇ ਵੀ ਤੋਈ ਇਸ ਗੱਲ ਵਿੱਚ ਝੂਠ ਨਾ ਕੋਈ ਸੋਨਾ ਕਿਸੇ ਕਿਸੇ ਨੂੰ ਲੱਭਦਾ